ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਆਂ ਮੂੰਗੀ ਦੀ ਦਾਲ ਦਾ ਹਲਵਾ, ਜਿਹਨੂੰ ਆਪਾਂ ਕੜਾਹ ਵੀ ਕਹਿੰਦੇ ਆਂ। ਉਹ ਤਰ੍ਹਾਂ ਹੁੰਦਾ ਹਲਵਾ ਵਾ, ਕਈ ਕੜਾਹ ਕਹਿੰਦੇ, ਕੋਈ ਕੁਛ ਕਹਿੰਦਾ, ਕੋਈ ਪ੍ਰਸ਼ਾਦ ਕਹਿੰਦਾ, ਸਾਰਾ ਕੁਝ ਵੱਖੋ ਵੱਖਰਾ ਇਹਨੂੰ ਚੀਜ਼ਾਂ ਮਤਲਬ ਲੋਕੀ ਆਪੋ ਆਪਣੇ ਹਿਸਾਬ ਨਾਲ ਕਹਿੰਦੇ ਆ। ਜਿਹੜਾ ਆਪਾਂ ਵਿਆਹਾਂ ਵਿਊਹਾਂ 'ਚ ਖਾਂਦੇ ਆਂ, ਉਹ ਅਸਲ 'ਚ ਇਸੇ ਦਾਲ ਦਾ ਬਣਿਆ ਹੁੰਦਾ, ਤਾਂਹੀਓ ਦਾਣੇਦਾਰ ਐਡਾ ਟੇਸਟੀ ਹੁੰਦਾ ਵਾ। ਤੇ ਇਹਦੇ ਲਈ ਆਪਾਂ ਬਣਾਉਣ ਲਈ ਲਏ ਆ 1 ਕੱਪ ਮੂੰਗੀ ਦੀ ਦਾਲ, ਥੋੜ੍ਹੀਆਂ ਜਿਹੀਆਂ ਗਿਰੀਆਂ, ਬਸ ਕੋਈ ਜ਼ਿਆਦਾ ਚੀਜ਼ਾਂ ਲੈਣ ਦੀ ਲੋੜ ਨਹੀਂ ਆ। ਇਹਨਾਂ ਚੀਜ਼ਾਂ ਨੇ ਬਣਨਾ ਇਹਨੇ ਬਹੁਤ ਹੀ ਟੇਸਟੀ ਬਣੂ।
ਵੀ ਗਰਮ ਪਾਣੀ 'ਚ ਘੰਟੇ ਕੁ ਵਾਸਤੇ ਭਿਉਂ ਦਿੰਦੇ। ਜੇ ਰਾਤ ਨੂੰ ਭਿਓਇਆ ਹੋਵੇ ਨਾ, ਵੀ ਰਾਤ ਨੂੰ ਭਿੱਜਾ ਫਿਰ ਤੇ ਪੂਰੀ ਰਾਤ ਭਾਵੇਂ ਭਿਉਂ ਜਾਣਾ। ਹੁਣ ਆਪਾਂ ਇੱਕਦਮ ਬਣਾਉਣਾ, ਹੁਣ ਗਰਮ ਪਾਣੀ 'ਚ ਘੰਟੇ ਵਾਸਤੇ ਭਿਉਂ ਦਿੰਦੇ ਨੇ ਗਿਰੀਆਂ ਨੂੰ ਵੀ।
ਠੀਕ ਹੈ।
ਹਾਂ, ਦਾਲ ਵੀ। ਫਿਰ ਆਪਾਂ ਅਗਲਾ ਆਪਰੇਸ਼ਨ ਫਿਰ ਦੱਸਾਂਗੇ।
ਘੰਟੇ ਇੱਕ ਲਈ ਇਹਨੂੰ ਗਰਮ ਪਾਣੀ ਦੇ ਵਿੱਚ ਭਿਉਂ ਦੇਣਾ ਆਪਾਂ, ਗਿਰੀਆਂ ਨੂੰ ਵੀ ਨਾਲ ਹੀ?
ਹਾਂ, ਗਿਰੀਆਂ ਨੂੰ ਨਾਲ।
ਦੋ ਚੀਜ਼ਾਂ ਨੂੰ ਘੰਟੇ ਇੱਕ ਲਈ ਗਰਮ ਪਾਣੀ, ਜੇ ਤੁਸੀਂ ਰਾਤ ਭਿਉਂ ਲਓਗੇ ਤਾਂ ਸਭ ਤੋਂ ਬੈਸਟ ਹੈ, ਜੇ ਨਹੀਂ ਤੇ ਫਿਰ ਮੌਕੇ ਦੇ ਮੌਕੇ ਤੁਸੀਂ ਗਰਮ ਪਾਣੀ 'ਚ ਇਹਨੂੰ ਭਿਉਂ ਲਓ। ਕਿੰਨਾ ਚਿਰ, ਅੱਧਾ ਘੰਟਾ?
ਹਾਂ, ਘੰਟਾ।
ਘੰਟਾ ਇੱਕ ਪੂਰਾ ਭਿਉਂ ਲਓ ਤੇ ਫਿਰ ਉਹ ਤੋਂ ਬਾਅਦ ਬਣਨਾ ਇਹਨੇ ਤੁਸੀਂ ਆਪਾਂ ਸਟਾਰਟ ਕਰ ਸਕਦੇ ਹਾਂ। ਸੋ ਇਹਨੂੰ 1 ਘੰਟੇ ਲਈ ਭਿਉਂ ਕੇ ਤੇ ਬਾਅਦ 'ਚ ਤੁਹਾਨੂੰ ਦੱਸਦੇ ਹਾਂ ਵੀ ਉਹ ਤੋਂ ਬਾਅਦ ਨੈਕਸਟ ਸਟੈਪ ਕੀ ਆ। ਓਕੇ।
ਅਸੀਂ ਛਿੱਲ ਲਈਆਂ।
ਲਓ ਜੀ, ਇਸ ਤਰ੍ਹਾਂ ਆਪਾਂ ਇੰਨੇ ਕੁ ਪਾਣੀ 'ਚ ਇਹਨੂੰ ਭਿਉਂ ਛੱਡਣਾ ਵਾ ਗਰਮ ਪਾਣੀ ਦੇ ਵਿੱਚ, ਤੇ ਪੂਰਾ 1 ਘੰਟਾ ਹੋ ਗਿਆ ਸਾਨੂੰ ਦਾਲ ਭਿਓਈ ਨੂੰ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂ ਹਲਵਾ ਬਣਨ ਲਈ ਤਿਆਰ, ਕਿਸ ਤਰ੍ਹਾਂ ਵੀ? ਇਸ ਤਰ੍ਹਾਂ ਇਹਨੂੰ ਐਂ ਨੱਪ ਕੇ ਵੇਖ ਲੈਣਾ, ਜਦੋਂ ਐਂ ਪੋਲਾ ਸੌਫਟ ਹੋ ਜਾਣਾ, ਸਮਝ ਲਾ ਵੀ ਆਪਣਾ ਹਲਵਾ ਬਣਨ ਲਈ ਸਾਰਾ ਕੁਝ ਦਾਲ ਜਿਹੜੀ ਤਿਆਰ ਆ। ਤੇ ਥੋੜ੍ਹੀ ਆਹ ਗਿਰੀਆਂ, ਮਤਲਬ ਪੰਜ ਚਾਰ ਗਿਰੀਆਂ ਜਾਂ ਸੱਤ ਅੱਠ ਗਿਰੀਆਂ ਤਾਂ ਆਪਣੀ ਮਰਜ਼ੀ ਨਾਲ ਜਿੰਨੀਆਂ ਪਾਉਣੀਆਂ, ਉਹ ਵੀ ਨਾਲ ਤੁਸੀਂ ਭਿਉਂ ਸਕਦੇ ਵੀ। ਵੇਖੋ ਐਂ ਸੌਫਟ ਹੋ ਗਈਆਂ, ਇੱਧਰ ਦੇਖੋ।
ਜਿੰਨੀ ਮਰਜ਼ੀ ਤੁਸੀਂ ਪਾ ਸਕਦੇ ਜੇ।
ਗਿਰੀਆਂ ਤੁਸੀਂ ਆਪਦੀ ਮਰਜ਼ੀ ਨਾਲ ਗਿਰੀਆਂ ਪਾਉਣੀਆਂ ਵਿੱਚ, ਦੂਜੀ ਸੌਗੀ ਪਾਉਣੀ ਕਿ ਜਿਹਨੂੰ ਆਪਾਂ ਕਹਿੰਦੇ ਆਂ, ਕੁਛ ਵੀ ਤੁਸੀਂ ਚੀਜ਼ਾਂ, ਡਰਾਈ ਫਰੂਟ ਜਿਹੜਾ ਮਰਜ਼ੀ ਵਿੱਚ ਪਾ ਸਕਦੇ ਜੇ, ਕਾਜੂ ਪਾ ਲਓ, ਗਿਰੀਆਂ, ਬਦਾਮ ਪਾ ਲਓ, ਜੋ ਮਰਜ਼ੀ ਪਾ ਲਓ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਇੱਧਰ ਇਸ ਤਰ੍ਹਾਂ ਪੁਣ ਲੈਣਾ।
ਪਾਣੀ ਕੱਢ ਦੇਣਾ।
ਪਾਣੀ ਜਿਹੜਾ ਕੱਢ ਦੇਣਾ। ਲਓ ਜੀ, ਸਾਰਾ ਪਾਣੀ ਚੰਗੀ ਤਰ੍ਹਾਂ ਕੱਢ ਦੇਣਾ ਤੇ ਨਾਲ ਦੀ ਨਾਲ ਹੁਣ ਆਪਾਂ ਕੜਾਹੀ ਜਿਹੜੀ ਆ,
ਪੀਸ ਦੇਣਾ।
ਇਹਨੂੰ ਪੀਹਣਾ ਪਹਿਲਾਂ?
ਹਾਂ, ਮਿਕਸੀ 'ਚ ਪਾਉਣਾ।
ਅੱਛਾ, ਇਹਨੂੰ ਇਸ ਤਰ੍ਹਾਂ ਪਾਣੀ ਨਿਚੋੜ ਕੇ ਤੇ ਫੇਰ ਕੀ ਕਰਨਾ, ਇਹਨੂੰ ਆਪਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰਨਾ ਵੀ ਮੈਂ ਚੰਗੀ ਤਰ੍ਹਾਂ ਇਹਦਾ ਜਿਸ ਤਰ੍ਹਾਂ ਹੁੰਦੀ ਆ ਸੂਜੀ ਹੁੰਦੀ ਨਾ, ਉਹ ਤਰ੍ਹਾਂ ਨੂੰ ਆਪਾਂ ਪੀਸਣਾ ਵਾ ਤੇ
ਜ਼ਿਆਦਾ ਮਹੀਨ ਪਾਊਡਰ ਨਹੀਂ ਕਰਨਾ, ਥੋੜ੍ਹਾ ਜਿਹਾ
ਦਾਣੇਦਾਰ ਜਿਹਾ ਰੱਖਣਾ ਕਿ। ਚਲੋ ਲਿਆਓ ਮਿਕਸੀ ਮੰਮੀ। ਗਿਰੀਆਂ ਵਿੱਚ ਪੀਹ ਲੈਣੀਆਂ, ਗਿਰੀਆਂ ਉਸ ਤਰ੍ਹਾਂ ਪਾਉਣੀਆਂ ਨਹੀਂ, ਗਿਰੀਆਂ ਕੱਟ ਕੇ ਪਾ ਲਈਆਂ ਆਪਾਂ।
ਪਾਵਾਂਗੇ ਨਾ ਜੀ, ਪੀਹਾਂਗੇ।
ਕੋਈ ਜ਼ਿਆਦਾ ਇਹਦੇ ਲਈ ਆਪਾਂ ਨੂੰ ਕੋਈ ਏਡੀ ਚੀਜ਼ਾਂ ਲੈਣ ਦੀ ਲੋੜ ਨਹੀਂ ਹੈ। ਸੌਖੀ ਤੇ ਬਹੁਤ ਸੌਖੀ ਰੈਸਪੀ ਹੈ ਤੇ ਬਹੁਤ ਹੀ ਤੁਸੀਂ ਘਰੇ ਜਦੋਂ ਮਰਜ਼ੀ ਮਤਲਬ ਇਹਨੂੰ ਬਣਾ ਸਕਦੇ ਜੇ, ਮਿੰਟਾਂ ਸਕਿੰਟਾਂ 'ਚ ਹੀ ਤਿਆਰ ਹੋ ਜਾਂਦਾ ਹਲਵਾ ਜਿਹੜਾ। ਤੇ ਪਹਿਲਾਂ ਆਪਾਂ ਇਹਦਾ ਪਾਊਡਰ ਬਣਾ ਲਈਏ, ਮਤਲਬ ਇਹਨੂੰ ਪੀਸ ਕੇ, ਤੇ ਉਹ ਤੋਂ ਬਾਅਦ ਤੁਹਾਨੂੰ ਦੱਸਦੇ ਆਂ ਵੀ ਇਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਣਾ ਸਾਰਾ ਕੁਝ। ਤੇ ਇੱਧਰ ਮਿਕਸੀ ਆਪਣੀ ਤਿਆਰ ਆ ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਵਾਂਗੇ ਤੇ ਪੀਸਣਾ ਸਟਾਰਟ ਕਰਾਂਗੇ। ਤੇ ਕਿੰਨਾ ਕੁ ਪੀਸ ਕੇ ਕਿਸ ਤਰ੍ਹਾਂ ਦਾ ਪਾਊਡਰ ਬਣਾਉਣਾ, ਤੁਹਾਨੂੰ ਵੀ ਦਿਖਾ ਦਿੰਦੇ ਆਂ ਆਪਾਂ, ਠੀਕ ਹੈ।
تے جیہڑا کپ آپاں دال دا جنا کو بھر کے لیائے نا، اونا ای کپ آپاں لیاواں گے دیسی گھیو دا۔ تے تسیں دیسی گھیو دے وچ بناؤ گے تے ودھیا رہو، کیونکہ دیسی گھیو نال ٹیسٹ بہت ودھیا آؤندا وا۔ تے تسیں کوئی ہور کوئی ڈالڈا ڈولڈا ریفائنڈ چ نہ ای بناؤ تے ودھیا گل آ، دیسی گھیو چ بناؤ گے تے بیسٹ رہوگا۔ تے ادھا گھیو آپاں کس طرح کس طرح یوز کرنا وا، تہانوں وی دس دیندے آں آپاں ہن۔ پہلاں آپاں جیہڑی دال دا پاؤڈر اے، اوہنوں تیار کر لئیے مکسی دے وچ، تے فیر دسدے تہانوں آپاں کس طرح کرنا اے۔ چلو جی، دال ساری پا لا وی ہیگی جیہڑی، ہے نا؟
ساری پا تی۔
بس اینی کو؟ بڑا اینی ہے نا، زیادہ ہلکا کی کرنا تیار کر کے، دو جنے آپاں کھان والے۔ اچھا، گریاں وچ پا لئیاں؟ گریاں وی چھل کے اس طرح ساریاں پا دے وچ۔ چلو جی، تے گھیو کنا کو پاؤنا اے؟ ایہہ ادھا کپ، ادھیوں تھوڑا جیہا، ادھا ای کپ لا لو کہ ادھا کپ گھیو دا آپاں مکسی دے وچ نال ای پا دینا تے ادھا کپ آپاں رکھ لینا وا اوہ کڑاہی واسطے، مطلب تڑکا لاؤن واسطے، بعد چ تیار کرن واسطے ایہنوں۔ تے ہن آپاں ایہنوں مکسی دے اتے رکھ کے چنگی طرح ایہنوں ایہدا گرائنڈ کر کے، چلو ایہدا بناواں گے آپاں پاؤڈر۔ لو وی ایدھر مکسی چ آپاں کر لیا گرائنڈ۔
زیادہ مہین نہیں۔
زیادہ مہین نہیں کرنا وی ایں ایہدا آٹا ای بنا دینا وی لیوی جیہی، بس دانےدار جیہا رکھنا وی جیہڑا ٹیسٹی وی لگے کھان چ۔ تے کڑاہی ایدھر اپنی گرم دھری آپاں، کڑاہی بالکل گرم ہو گئی اے۔ تے جیہڑا بچیا گھیو سی آپاں ہن ایہدے وچ پا دینا سارا۔
گھیو نہیں اجے پاؤنا نا۔ اچھا۔ گھیو پایا۔
گھیو اچھا، ادھا کپ پایا پہلاں ای آپاں۔ تے ہن سارا جیہڑا ایہہ آپاں بنایا چیز، ایہنوں سارے نیچے آپاں ایداں سارا ایہہ چ پلٹ دینا۔ بڑا اوکھا نکلنا نا وچوں۔ تھوڑا جیہا تھلے آپاں گھیو پاواں گے، کیونکہ جیہڑا تھلے اے بالکل جیہڑا ایہہ نہ لگے۔ گھیو ویسے وچ آلریڈی ایہدے ہیگا وا، جدوں ماڑا جیہا گرم ہو گیا فیر جیہڑا وا، جیہڑا ماڑا موٹا تھلے نہیں لگدا۔ نہیں، نہیں لگدا۔ ہاں، عین بالکل اوسے ویلے نالوں نال ہلائی جانا اس طرح آپاں، جیہڑا تھلے آ، جیہڑا تھلے بالکل کڑاہی دے نال نہ لگے۔ جے تہاڈے کول نان سٹک ہیگا وا جاں فرائی پین جاں کچھ وی ساڈے کول وی ہیگا وا، تے اوہ چھوٹا وا، تاں کر کے تہاڈے کول جے نان سٹک ہووے تاں اوہ چ وی تسیں بنا سکدے جے۔
ہیگا چھوٹا وا۔
اوہ سب توں بیسٹ رہوگا جے نان سٹک چ بناؤ گے۔ اس طرح جیہڑا تھلے تھلے لگدا نا، اوہدے وچ بالکل تھلے نہیں لگوگا۔ تے اس طرح آپاں ایہنوں بالکل ہلائی جانا وا۔ کنا ٹائم لاؤنا وا تہانوں دسدے آں اجے۔ اجے ایہنوں بالکل ماڑا جیہا گرم کر لئی دی آپاں۔ تے سارا آپاں مکسی دے وچوں کڈھ کے ایہنوں تے ایہنوں کڑاہی دے وچ پا کے اس طرح ایہنوں اس طرح ہلائی جانا بالکل ایداں۔ نہیں، تھلے ماسا نہیں لگدا ایدھر۔ کنا ٹائم لاؤنا وا ایہنوں؟ ایہنوں 5-7 منٹ آپاں اس طرح چنگی طرح پہلاں ہلائی جاواں گے۔ تے جیہڑا باقی اپنا گھیو آ جیہڑا کپ چ، اوہ آپاں بعد چ پاؤنا اجے۔ پہلاں ایہنوں ماڑا ماڑا جیہڑا بھن لاں گے اس طرح۔ تے ਫੇਰ ਤੁਹਾਨੂੰ ਬਾਕੀ ਨਾਲ ਨਾਲ ਦੱਸੀ ਜਾਵਾਂਗੇ۔ ਬਹੁਤ ਸੌਖੀ ਰੈਸਪੀ ਆ, ਤੁਹਾਡੇ ਸਾਹਮਣੇ ਕੁਛ ਨਹੀਂ ਕੀਤਾ ਆਪਾਂ। ਦਾਲ ਭਿਓਈ ਆ, ਦਾਲ ਭਿਓ ਕੇ ਮਿਕਸੀ ਗ੍ਰਾਈਂਡ ਕਰਕੇ ਘਿਓ ਪਾ ਕੇ ਇਹਦੇ ਵਿੱਚ ਆਪਾਂ ਕੜਾਹੀ ਦੇ ਇਹਨੂੰ ਭੁੰਨਣਾ ਸਟਾਰਟ ਕਰਤਾ। ਤੇ ਬਹੁਤ ਹੀ ਟੇਸਟੀ ਬਣੂਗਾ, ਜਿਸ ਤਰ੍ਹਾਂ ਆਪਾਂ ਦੁਕਾਨ ਹਲਵਾਈ ਬਣਾਉਂਦੇ ਆ ਨਾ, ਵਿਆਹਵਾਂ 'ਚ ਖਾਂਦੇ ਨੇ, ਉਹ ਚੀਜ਼ ਬਣੂਗਾ ਸੇਮ। ਬਸ ਸੌਖੀ ਰੈਸਪੀ ਇਹਦੀ, ਬਹੁਤ ਸੌਖੀ। ਲਓ ਗਾਇਸ, ਜਿਹੜਾ ਆਪਣਾ ਹਲਵਾ ਹੈ ਬਿਲਕੁਲ ਬਣ ਕੇ ਲਗਭਗ ਤਿਆਰ ਹੋ ਗਿਆ ਹੈ। ਤੇ ਪੂਰੇ 10 ਤੋਂ 12 ਮਿੰਟ ਲੱਗਦੇ ਇਹਨੂੰ। 10 ਤੋਂ 12 ਮਿੰਟ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ ਇਹਨੂੰ, ਭੁੰਨੀ ਜਾਣਾ, ਹਿਲਾਈ ਜਾਣਾ, ਭੁੰਨੀ ਜਾਣਾ। ਤੇ ਉਸ ਤੋਂ ਬਾਅਦ ਤੁਹਾਡੇ ਲਈ ਬਿਲਕੁਲ ਬਣ ਕੇ ਰੈਡੀ ਆ।
ਨਹੀਂ ਚੇਂਜ ਕਰਨਾ। ਇਹ ਜ਼ਿਆਦਾ ਨਹੀਂ ਕਲਰ ਚੇਂਜ ਕਰਨਾ, ਇਸ ਤਰ੍ਹਾਂ ਰੱਖਣਾ, ਭੁੱਜ ਜਾ, ਭੁੱਜਿਆ।
ਜ਼ਿਆਦਾ ਲਾਲ ਨਹੀਂ ਕਰਨਾ, ਹਨਾ, ਗੱਲ ਕਰਦੀ ਕਿ ਸੜ ਜੂ ਬਾਅਦ ਚ। ਤੇ ਇੱਧਰ ਆਪਾਂ ਪਾਣੀ ਗਰਮ ਕੀਤਾ ਵਾ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਕਲਰ ਪਾਇਆ ਆਪਾਂ। ਤੇ ਖੰਡ ਖੁੰਡ, ਖੰਡ ਪਾਉਣੀ ਐ ਅਜੇ। ਤੇ ਖੰਡ ਖੁੰਡ ਕਿੰਨੀ ਪਾਉਣੀ, ਉਹ ਵੀ ਦੱਸ ਦੀਂ ਚੰਗਾ, ਵੀ ਜਿਵੇਂ 1 ਕੱਪ ਦਾਲ ਦਾ ਇਹਦੇ ਵਿੱਚ ਕਿੰਨੀ ਖੰਡ ਪਾਉਗੀ। ਤੇ ਹੁਣ ਆਪਾਂ ਇਹਦੇ ਚ ਪਾਉਣਾ ਏ, ਇਹ ਕੀ ਆ?
ਖੰਡ ਪਾਉਣੀ ਆ।
ਲਓ ਜੀ, ਖੰਡ ਆਪਾਂ 1 ਕੱਪ ਤੋਂ ਥੋੜ੍ਹੀ ਜਿਹੀ ਘੱਟ, ਤੁਸੀਂ ਵੇਖ ਲਓ ਇੰਨਾ ਕੁ ਹੋਣਾ, ਇੰਨੀ ਖੰਡ ਤੁਸੀਂ ਬੂਰਾ, ਮਿਸ਼ਰੀ, ਮੋਟੀ ਖੰਡ ਜਿਹੜੀ ਮਰਜ਼ੀ ਪਾ ਸਕਦੇ ਜੇ, ਕੋਈ ਵੀ ਮਿੱਠੀ ਚੀਜ਼ ਪਾ ਸਕਦੇ ਜੇ।
ਥੋੜ੍ਹੀ ਜਿਹੀ ਘੱਟ ਪਾਈ ਆ। ਮਿੱਠਾ ਆਪਦੀ ਚੁਆਇਸ ਨਾਲ ਜਿੰਨਾ ਵੀ ਪਾ ਸਕਦੇ।
ਤੁਸੀਂ ਬਾਕੀ ਮਿੱਠਾ ਘੱਟ ਵੱਧ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਜੇ। ਤੇ ਇਸ ਤਰ੍ਹਾਂ ਖੰਡ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਨੂੰ ਹਿਲਾਈ ਜਾਣਾ ਚੰਗੀ ਤਰ੍ਹਾਂ, ਬਸ ਹਿਲਾਈ ਜਾਣਾ, ਹਿਲਾਉਣੋਂ ਨਹੀਂ ਰੁਕਣਾ। ਜੇ ਆਪਾਂ ਹਿਲਾਉਣੋਂ ਰੁਕ ਗਏ ਤੇ ਉਸੇ ਵੇਲੇ ਇਹਨੂੰ ਸੜਨਾ ਸ਼ੁਰੂ ਹੋ ਜਾਣਾ। ਤੇ 90% ਆਪਣਾ ਜਿਹੜਾ ਹਲਵਾ ਹੈ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ ਚ ਪਾ ਦੇਣਾ ਜਿਹੜਾ ਰਹਿੰਦਾ ਘਿਓ ਸੀ, ਸਾਰਾ ਇਹ ਚ ਘਿਓ ਪਾ ਦੇਣਾ। ਚਲੋ ਜੀ, ਘਿਓ ਐਂਡ ਤੇ ਤਾਂ ਪਾਉਣਾ, ਕਿਹੜੀ ਗੱਲ ਐਂਡ ਤੇ ਕਿਉਂ ਪਾਉਣਾ ਮੰਮੀ ਫਿਰ?
ਉਹ ਚਮਕ ਜਿਹੀ ਬਣ ਜਾਂਦੀ ਹੈ।
ਉਹਦੇ ਨਾਲ ਫਿਰ ਸ਼ਾਈਨਿੰਗ ਸ਼ਾਈਨਿੰਗ ਹੁੰਦੀ ਹੈ। ਤੇ ਵੈਸੇ ਵੀ ਤੁਹਾਨੂੰ ਪਤਾ ਘਿਓ ਜਿੰਨਾ ਵਿੱਚ ਜ਼ਿਆਦਾ ਵੀ ਨਹੀਂ ਪਾਉਣਾ ਤੇ ਘੱਟ ਵੀ ਨਹੀਂ ਪਾਉਣਾ, ਕਿਉਂਕਿ ਘਿਓ ਦੇ ਨਾਲ ਟੇਸਟ ਆਉਣਾ। ਨਾਲੇ ਜਦੋਂ ਘਿਓ ਪਾਇਆ, ਵੇਖੋ ਸਾਰਾ ਜਿਹੜਾ ਮਾੜਾ ਮੋਟਾ ਸਾਈਡਾਂ ਤੇ ਲੱਗਾ ਸੀ, ਸਾਰਾ ਲੱਥ ਗਿਆ, ਕਿਉਂਕਿ ਥੋੜ੍ਹਾ ਜਿਹਾ ਹਾਰਡ ਹਾਰਡ ਜਿਹਾ ਹੋ ਗਿਆ ਵਾ, ਗਿੱਲਾ ਗਿੱਲਾ ਹੋਣ ਕਰਕੇ। ਤੇ ਸਭ ਤੋਂ ਐਂਡ ਤੇ ਆਪਾਂ ਇਹ ਚ ਪਾਉਣਾ ਹੁਣ ਪਾਣੀ। ਪਾ ਦਾਂ? ਦੱਸ ਦੀਂ। ਸਾਰਾ ਨਹੀਂ? ਬਸ ਮਤਲਬ ਕਿ 1.5 ਕੱਪ ਪਾਣੀ ਦਾ ਪਾਉਣਾ ਆਪਾਂ ਇਹਦੇ ਵਿੱਚ। ਤੇ ਇਸ ਤਰ੍ਹਾਂ ਪਾਣੀ ਪਾ ਕੇ ਬਾਅਦ ਚ ਇਹਨੂੰ ਇਦਾਂ ਹੌਲੀ ਹੌਲੀ ਹਿਲਾਈ ਜਾਣਾ ਆਪਾਂ। ਚਲੋ ਜੀ, ਤੇ ਆਪਣਾ ਜਿਹੜਾ ਹਲਵਾ ਵਾ ਬਣ ਕੇ ਲਗਭਗ ਰੈਡੀ ਹੋ ਗਿਆ। ਇਹਨੂੰ ਇਦਾਂ ਹਿਲਾਈ ਜਾਣਾ ਫੇਰ। ਲਓ ਗਾਇਸ, ਹਲਵਾ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਵਾ। ਤੇ ਤੁਸੀਂ ਵੇਖ ਸਕਦੇ ਜੇ ਵੀ ਕਿੰਨਾ ਵਧੀਆ, ਵੇਖਣ ਨੂੰ ਵੇਖੋ ਕਿੰਨਾ ਸੌਫਟ ਸੌਫਟ, ਕਿੰਨਾ ਜੂਸੀ ਜਿਹਾ ਲੱਗਣ ਡਿਆ ਹਨਾ। ਤੇ ਕਿੱਡੀ ਸੌਖੀ ਰੈਸਪੀ ਹੈ ਨਾ, ਤੁਹਾਡੇ ਸਾਹਮਣੇ ਵੇਖ ਲਓ, 10 ਕੁ 15 ਮਿੰਟਾਂ 'ਚ ਸਾਰਾ ਜਿਹੜਾ ਹਲਵਾ ਬਣ ਕੇ ਹੋ ਗਿਆ ਤਿਆਰ।
ਘੱਟ ਕਰ ਦੇਣਾ ਗੈਸ, ਗੈਸ ਫੁੱਲ ਨਹੀਂ ਕਰਨਾ ਜਿਹਦੇ ਨਾਲ ਆਪਾਂ ਹਲਵਾ ਜਿਹੜਾ ਥੱਲੇ ਸੜਦਾ ਜਾਵੇ। ਗੈਸ ਬਿਲਕੁਲ ਘੱਟ ਕਰ ਦੇਣਾ ਆਪਾਂ। ਤੇ ਇੱਕ ਚੀਜ਼ ਜਿਹੜੀ ਸਭ ਤੋਂ ਆਪਾਂ ਲਾਸਟ ਤੇ ਇਹਦੇ ਵਿੱਚ ਪਾਉਣੀ ਆ, ਖੋਆ। ਖੋਆ ਤੁਸੀਂ ਆਪਦਾ ਘਰ ਦਾ ਵੀ ਤਿਆਰ ਕਰ ਸਕਦੇ ਜੇ ਇਸ ਤਰ੍ਹਾਂ, ਤੇ ਭਾਵੇਂ ਘਰ ਦਾ ਤਿਆਰ ਕਰੋ, ਸਭ ਤੋਂ ਵਧੀਆ ਰਹੂਗਾ, ਬਜ਼ਾਰੀ ਨਾ ਹੀ ਲਿਆਓ, ਕਿਉਂਕਿ ਸਾਰਾ ਚੀਜ਼ਾਂ ਆਪਣੀਆਂ ਹੋਮਮੇਡ ਆ। ਤੇ ਖੋਆ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਦਾਂ ਖੋਆ ਪਾ ਦੇਣਾ। ਖੋਏ ਦੇ ਵਿੱਚ ਕੋਈ ਤੁਸੀਂ ਖੰਡ ਖੁੰਡ ਕੁਛ ਨਹੀਂ ਪਾਉਣਾ, ਕਿਉਂਕਿ ਖੰਡ ਖੁੰਡ ਸਾਰਾ ਕੁਝ ਆਪਣਾ ਕੜਾਹ ਦੇ, ਉਹਦੀ ਹਲਵੇ ਦੇ ਵਿੱਚ ਪਾਇਆ ਹੋਇਆ। ਤੇ ਇਸ ਤਰ੍ਹਾਂ ਜਿਹੜਾ ਸਾਰਾ ਖੋਆ, ਜ਼ਿਆਦਾ ਖੋਆ ਅੰਮੀ? ਜ਼ਿਆਦਾ ਖੋਆ।
ਜ਼ਿਆਦਾ?
ਬਸ, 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 ਪਤਾ ਮੇਰਾ ਖੋਆ ਹੋ ਜਾਣਾ ਬਾਅਦ ਚ। ਤੇ ਖੋਆ ਤੁਸੀਂ ਮਤਲਬ ਲਗਾ ਲਓ ਕਿ ਇਹ 4-5 ਚਮਚੇ ਜਿਹੜੇ ਖੋਏ ਦੇ ਪਾ ਕੇ ਇਦਾਂ ਇਹਨੂੰ ਚੰਗੀ ਤਰ੍ਹਾਂ ਖੋਏ ਨੂੰ ਮਿਕਸ ਕਰ ਦੇਣਾ। ਤੇ ਵੇਖਿਓ ਹੁਣ ਜਾਏ ਇੰਨਾ ਯੰਮੀ ਲੱਗਣਾ ਨਾ ਤੁਹਾਨੂੰ ਹਲਵਾ, ਤੇ ਤੁਸੀਂ ਖਾਂਦੇ ਰਹਿ ਜਾਓਗੇ ਵੀ ਇਸ ਤਰ੍ਹਾਂ ਦੇ ਕਦੇ ਹਲਵਾਈਆਂ ਦਾ ਤੁਸੀਂ ਵਿਆਹਾਂ 'ਚ ਬਣਾ ਖਾਧਾ ਹੋ, ਜਿਹੋ ਜਿਹਾ ਆਪਾਂ ਘਰੇ ਤੁਹਾਨੂੰ ਤਿਆਰ ਕਰਕੇ ਦਿਖਾ ਦਿੱਤਾ ਹੈ। ਤੇ ਬਹੁਤ ਸੌਖੀ ਰੈਸਪੀ ਆ। ਤੁਹਾਨੂੰ ਇਹ ਰੈਸਪੀ ਆਪਣੀ ਕਿੱਦਾਂ ਦੀ ਲੱਗੀ, ਲਾਈਕ ਕਰਕੇ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਤਰ੍ਹਾਂ ਦੇ ਹੋਰ ਹੀ ਘੈਂਟ ਘੈਂਟ ਰੈਸਪੀਆਂ ਵੇਖਣ ਦੇ ਲਈ ਸਾਡਾ ਚੈਨਲ ਕਰ ਲਓ ਫੋਲੋ, ਸਬਸਕ੍ਰਾਈਬ ਕਰ ਦਿਓ SANDHU COOKING। ਤੇ ਆਪਾਂ ਫੇਰ ਤੁਹਾਨੂੰ ਕੱਲ੍ਹ ਨੂੰ 10 ਵਜੇ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੇ ਇਹ ਵਲੌਗ ਇੰਨਾ ਕੁ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਆਹ ਜਿਹੜੀਆਂ ਗਿਰੀਆਂ ਤੇ ਆਪਣਾ ਕਿਸ਼ਮਿਸ਼ ਕਹਿੰਦੇ ਜਿਹਨੂੰ ਆਪਾਂ ਮੇਵੇ ਵੀ ਕਹਿ ਦਿੰਦੇ ਆ, ਉਹ ਇਸ ਤਰ੍ਹਾਂ ਥੋੜ੍ਹੇ ਜਿਹੇ ਵਿੱਚ ਪਾ ਕੇ ਬਾਅਦ ਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਲਓ ਜੀ, ਇਦਾਂ ਆਪਾਂ ਸਾਰਾ ਕੱਢ ਲਾਂਗੇ। ਤੇ ਵੇਖ ਲਓ ਜਾਨ, ਘਿਓ ਕਿੰਨਾ ਛੱਡ ਜਾਂਦਾ ਵਾ, ਇੰਨਾ ਘਿਓ ਕੜਾਹੀ ਦੇ ਵਿੱਚ ਹੀ ਰਹਿ ਗਿਆ ਜੀ। ਤੇ ਆਪਣਾ ਹਲਵਾ ਜਿਹੜਾ ਬਣ ਕੇ ਹੋ ਗਿਆ ਰੈਡੀ, ਰੈਡੀ ਟੂ ਈਟ।